ਲਓ ਜੀ, ਆਹ ਆਸ਼ਕਾਂ ਦੇ ਦਿਮਾਗ ਵੀ ਵਿਹਲੇ ਬੈਠਿਆਂ ਦੇ ਪੁੱਠੇ ਸਿੱਧੇ ਹੀ ਚੱਲਦੇ ਰਹਿੰਦੇ ਆ, ਨਿੱਤ ਨਵੇਂ ਤੋਂ ਨਵਾਂ ਤਰੀਕਾ ਕੱਢਦੇ ਆ ਆਪਦੇ ਪਿਆਰ ਨੂੰ ਪਾਉਣ ਵਾਸਤੇ। ਆਹ ਕੁੜੀ ਕਹਿੰਦੀ, ਜਾਨੂ ਮੈਂ ਨਹੀਂ ਤੇਰੇ ਬਿਨਾਂ ਰਹਿਣਾ, ਰਹਿਣਾ ਤਾਂ ਮੈਂ ਤੇਰੇ ਨਾਲ ਹੀ ਆ, ਪਰ ਨਾ ਤਾਂ ਮੈਂ ਆਪਦੇ ਪਤੀ ਨੂੰ ਕਤਲ ਕਰਨਾ, ਨਾ ਉਹਨੂੰ ਮੈਂ ਨੀਲੇ ਡਰੰਮ 'ਚ ਪਾਉਣਾ, ਨਾ ਮੈਂ ਉਹਨੂੰ ਕੂਕਰ 'ਚ ਉਬਾਲਣਾ, ਨਾ ਮੈਂ ਉਹਦੇ ਟੁਕੜੇ ਟੁਕੜੇ ਕਰਕੇ ਕਿਤੇ ਸੁੱਟਣਾ, ਕਿਉਂਕਿ ਇਸ ਤਰੀਕੇ ਦੇ ਨਾਲ ਤਾਂ ਮੈਂ ਨਿੱਤ ਖਬਰਾਂ ਸੁਣਦੀ ਹਾਂ, ਬੰਦਾ ਫਸ ਹੀ ਜਾਂਦਾ। ਕੋਈ ਹੋਰ ਤਰੀਕਾ ਆਪਾਂ ਨਵਾਂ ਲੱਭੀਏ। ਰਹਿਣਾ ਮੈਂ ਤੇਰੇ ਨਾਲ ਆ, ਪਰ ਪਤੀ ਨੂੰ ਰਾਸਤੇ ਵਿੱਚੋਂ ਹਟਾਉਣ ਵਾਸਤੇ ਤਰੀਕਾ ਕੋਈ ਨਵਾਂ ਲੱਭੀਏ। ਤੇ ਫਿਰ ਇਹ ਦੋਨੇ ਆਸ਼ਕ ਬਹਿ ਕੇ ਸੋਚਦੇ ਆ ਵੀ ਤਰੀਕਾ ਕੀ ਕੱਢੀਏ। ਤੇ ਫਿਰ ਜਿਹੜਾ ਤਰੀਕਾ ਇਹਨਾਂ ਨੇ ਕੱਢਿਆ, ਸਭ ਕੁਝ ਸੁਣ ਕੇ ਹੈਰਾਨ ਆ। ਕੁੜੀ ਨੇ ਆਪਣੇ ਪਤੀ ਨੂੰ ਗਊ ਮਾਸ ਦੀ ਤਸਕਰੀ ਦੇ ਵਿੱਚ ਫਸਾਇਆ। ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ। ਇਹ ਘਟਨਾ ਯੂਪੀ ਦੇ ਲਖਨਊ ਤੋਂ ਸਾਹਮਣੇ ਆਈ ਆ। ਅਮੀਨਾ ਨਾਂ ਦੀ ਕੁੜੀ, ਜਿਹੜੀ ਇੱਕ ਮੁਸਲਿਮ ਕੁੜੀ, ਵਾਸਿਫ ਨਾਂ ਦੇ ਮੁੰਡੇ ਦੇ ਨਾਲ ਵਿਆਹੀ ਹੋਈ ਸੀ। ਮੁੰਡਾ ਵਧੀਆ ਸੀ, ਪੜ੍ਹਿਆ ਲਿਖਿਆ ਸੀ, ਆਪਣਾ ਕੰਮ ਧੰਦਾ ਮੁੰਡੇ ਨੇ ਚਲਾਇਆ ਸੀ, ਬੀਟੈਕ ਦੀ ਪੜ੍ਹਾਈ ਮੁੰਡੇ ਨੇ ਕੀਤੀ ਹੋਈ ਸੀ, ਚੰਗੇ ਭਲੇ ਇਹ ਵਸਦੇ ਸੀ। ਪਰ ਅਮੀਨਾ ਘਰੇ ਵਿਹਲੀ ਬੈਠੀ, ਕਿਉਂਕਿ ਪਤੀ ਆਪਦਾ ਜਿਹੜਾ 80 ਸਾਲ ਪੁਰਾਣਾ ਉਹਨਾਂ ਦਾ ਕਾਰੋਬਾਰ ਸੀਗਾ, ਪੁਰਾਣਾ ਘਰੇਲੂ, ਆਪਦੀ ਉਹ ਫੈਕਟਰੀ ਚਲਾਉਂਦਾ ਸੀ। ਪਤੀ ਆਪਦਾ ਫੈਕਟਰੀ ਗਿਆ ਹੁੰਦਾ ਸੀ ਤੇ ਪਤਨੀ ਪਿੱਛੋਂ ਵਿਹਲੀ ਹੁੰਦੀ ਸੀ। ਵਿਹਲੀ ਬੈਠੀ ਇੰਸਟਾਗ੍ਰਾਮ ਚਲਾਉਂਦੀ ਸੀ। ਇੰਸਟਾਗ੍ਰਾਮ ਤੇ ਉਹਦੀ ਦੋਸਤੀ ਅਮੀਨ ਨਾਂ ਦੇ ਇੱਕ ਮੁੰਡੇ ਦੇ ਨਾਲ ਹੋ ਜਾਂਦੀ ਆ। ਤਾਂ ਪਤਨੀ ਸੋਚਣ, ਉਹ ਗੱਲਾਂ ਕਰਦੇ ਕਰਦੇ ਉਹ ਇੰਨਾ ਇੱਕ ਦੂਜੇ ਦੇ, ਅਮੀਨ ਤੇ ਅਮੀਨਾ ਦੋਨੇ ਇੱਕ ਦੂਜੇ ਦੇ ਇੰਨਾ ਨੇੜੇ ਆ ਜਾਂਦੇ ਆ ਕਿ ਐਂ ਸੋਚਦੇ ਆ ਵੀ ਅਸੀਂ ਤਾਂ ਇੱਕ ਦੂਜੇ ਬਿਨਾਂ ਰਹਿ ਹੀ ਨਹੀਂ ਸਕਦੇ। ਤੇ ਫੇਰ ਸੋਚਦੇ ਆ ਕਿ ਅਮੀਨਾ ਦਾ ਜਿਹੜਾ ਪਤੀ ਆ, ਉਹਨੂੰ ਕਿਵੇਂ ਰਾਸਤੇ ਵਿੱਚੋਂ ਹਟਾਇਆ ਜਾਵੇ। ਤਾਂ ਫਿਰ ਉਹ ਕਹਿੰਦੇ ਆ ਕਿ ਵੀ ਇਹਨੂੰ ਮਾਰਨਾ ਤਾਂ ਹੈ ਨੀਗਾ, ਜੇ ਮਾਰਤਾ ਤਾਂ ਖੁਲਾਸੇ ਹੋ ਜਾਣਗੇ। ਤਾਂ ਫੇਰ ਕੁੜੀ ਕੀ ਕਰਦੀ ਆ? ਕੁੜੀ ਆਪਦੇ ਆਸ਼ਕ ਨੂੰ ਕਹਿੰਦੀ ਆ ਕਿ ਆਪਾਂ ਇਉਂ ਕਰੀਏ, ਇਹਨੂੰ ਗਊ ਮਾਸ ਦੇ ਮਾਮਲੇ ਵਿੱਚ ਫਸਾਈਏ। ਪਿਛਲੇ ਦਿਨੀਂ ਇੱਕ ਦੋ ਕੁ ਮਹੀਨੇ ਪਹਿਲਾਂ ਇੱਕ ਵੀਡੀਓ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਵਿੱਚ ਵਾਇਰਲ ਹੋਈ ਸੀ ਕਿ ਇੱਕ ਮੁੰਡਾ ਜਿਹਦੇ ਨੀਲੇ ਕੱਪੜੇ ਪਾਏ ਹੁੰਦੇ ਆ, ਉਹਦੀ ਗੱਡੀ ਦੇ ਵਿੱਚੋਂ, ਥਾਰ ਦੇ ਵਿੱਚੋਂ, ਉਹਦੀ ਵਿੱਚੋਂ ਗਊ ਮਾਸ ਦਾ ਟੁਕੜਾ ਮਿਲਦਾ। ਉਹ ਰੌਲਾ ਪਾ ਰਿਹਾ ਸੀ ਕਿ ਮੈਨੂੰ ਕਿਸੇ ਨੇ ਫਸਾਇਆ, ਮੇਰੇ ਨਾਲ ਕਿਸੇ ਨੇ ਸਾਜ਼ਿਸ਼ ਕੀਤੀ ਆ, ਇਹ ਮਾਸ ਦੇ ਟੁਕੜੇ ਮੈਂ ਨਹੀਂ ਰੱਖੇ। ਪਰ ਉੱਥੇ ਉਹਦੀ ਕੋਈ ਗੱਲਬਾਤ ਸੁਣਦਾ ਨਹੀਂ। ਤਾਂ ਜਿਹੜਾ ਮੁੰਡਾ ਸੀ, ਜਿਹੜਾ ਅਮੀਨਾ ਨੇ ਆਪਣੇ ਘਰ ਵਾਲੇ ਦੀ ਗੱਡੀ ਦੇ ਵਿੱਚ ਆਪਣੇ ਹੀ ਆਸ਼ਕ ਤੋਂ ਇੱਕ ਮਾਸ ਦਾ ਟੁਕੜਾ ਰਖਵਾਤਾ। ਉਹਨੇ ਕੀਤਾ ਕੀ? ਉਹਨੇ ਘਰ ਵਿੱਚ ਗੱਡੀ ਦੀਆਂ ਦੋ ਚਾਬੀਆਂ ਸੀ, ਇੱਕ ਆਮ ਤੌਰ ਤੇ ਹੀ ਆਪਣੀ ਗੱਡੀ ਦੀ ਚਾਬੀ ਘਰੇ ਪਈ ਹੁੰਦੀ ਆ ਤੇ ਇੱਕ ਗੱਡੀ ਨੂੰ ਲਾਈ ਹੁੰਦੀ ਆ। ਅਮੀਨਾ ਨੇ ਆਪਣੇ ਆਸ਼ਕ ਨੂੰ ਉਹ ਗੱਡੀ, ਅਮਾਨ ਨੂੰ ਉਹ ਗੱਡੀ ਦੀ ਚਾਬੀ ਜਿਹੜੀ ਦੇ ਦਿੱਤੀ ਤੇ ਕਹਿ ਤਾ ਕਿ ਜਦੋਂ ਮੇਰਾ ਪਤੀ ਅੱਜ ਸ਼ਾਪਿੰਗ ਵਾਸਤੇ ਗਿਆ ਏ, ਉੱਥੇ ਲਿਜਾ ਕੇ ਹੁਣ ਤੂੰ ਮਾਸ ਦਾ ਟੁਕੜਾ ਗੱਡੀ ਦੇ ਵਿੱਚ ਰੱਖ ਦੇ। ਤਾਂ ਉਹ ਆਸ਼ਕ ਨੇ ਉਵੇਂ ਹੀ ਕੀਤਾ, ਉਹਦੀ ਗੱਡੀ ਦੇ ਵਿੱਚ ਲਿਜਾ ਕੇ, ਵਾਸਿਫ ਦੀ ਗੱਡੀ ਦੇ ਵਿੱਚ ਮਾਸ ਦਾ ਟੁਕੜਾ ਰੱਖਤਾ। ਤੇ ਉਹਨਾਂ ਨੇ ਇੱਕ ਚਲਾਕੀ ਹੋਰ ਕੀਤੀ।
ਜਿਹੜਾ ਮੁੰਡਾ ਸੀ, ਅਮਾਨ ਸੀ, ਉਹਦਾ ਨਾਂ ਬਦਲ ਕੇ ਰਾਹੁਲ ਉਹਦਾ ਨਾਂ ਰੱਖ ਕੇ ਉਹਨੂੰ ਬਜਰੰਗ ਦਲ ਦੇ ਵਿੱਚ ਭਰਤੀ ਕਰਵਾਤਾ। ਤਾਂ ਉਹ ਹਿੰਦੂ ਬਣ ਕੇ ਬਜਰੰਗ ਦਲ ਦੇ ਵਿੱਚ ਭਰਤੀ ਹੋ ਗਿਆ ਤੇ ਫਿਰ ਖੁਦ ਹੀ ਬਜਰੰਗ ਦਲ ਦੇ ਬਾਕੀ ਮੈਂਬਰਾਂ ਨੂੰ ਇਹ ਘਟਨਾ ਦੀ ਸੂਚਨਾ ਦੇਤੀ ਕਿ ਗੱਡੀ ਦੇ ਵਿੱਚ ਮਾਸ ਦਾ ਟੁਕੜਾ। ਤਾਂ ਬਜਰੰਗ ਦਲ ਵਾਲੇ ਮੈਂਬਰ ਤੇ ਉਹ ਮੁੰਡਾ ਖੁਦ, ਨਾਲ ਹੀ ਪੁਲਿਸ ਕਰਮਚਾਰੀ ਆ ਕੇ ਉਹ ਵਾਸਿਫ ਨੂੰ ਉੱਥੋਂ ਮੌਕੇ ਤੋਂ ਗ੍ਰਿਫਤਾਰ ਕਰ ਲੈਂਦੇ ਆ, ਉਹਦੇ ਤੇ ਕੇਸ ਚੱਲਦਾ। ਇੱਕ ਮਹੀਨੇ ਬਾਅਦ ਉਹ ਮੁੰਡਾ ਜ਼ਮਾਨਤ ਤੇ ਬਾਹਰ ਆ ਜਾਂਦਾ। ਉਹ ਕੁੜੀ ਦਾ ਪਤੀ ਜ਼ਮਾਨਤ ਤੇ ਜਦੋਂ ਬਾਹਰ ਆਇਆ ਤਾਂ ਉਹ ਕਹਿੰਦੀ ਵੀ ਇਹ ਤਾਂ ਕੰਮ ਖਰਾਬ ਹੋ ਗਿਆ, ਹੁਣ ਮੇਰਾ ਪਤੀ ਫੇਰ ਬਾਹਰ ਆ ਗਿਆ, ਆਪਣਾ ਮਿਲਣਾ ਗਿਲਣਾ ਆਪਾਂ ਤਾਂ ਉਵੇਂ ਹੀ ਰਹਿ ਗਿਆ। ਤਾਂ ਫੇਰ ਉਹ ਫੇਰ ਸੋਚਦੇ ਆ ਵੀ ਉਸੇ ਹੀ ਤਰੀਕੇ ਦੇ ਨਾਲ ਇਹਨੂੰ ਫੇਰ ਫਸਾਇਆ ਜਾਵੇ। ਹੁਣ ਜਦੋਂ ਦੂਹਰੀ ਵਾਰ ਇਹਦੇ ਕੋਲੋਂ ਮਾਸ ਦੇ ਟੁਕੜੇ ਮਿਲਣਗੇ ਨਾ, ਗਊ ਮਾਸ ਦੇ, ਤਾਂ ਵਿਵਾਦ ਭਖੂਗਾ, ਕਿਉਂਕਿ ਇਹ ਮਸਲਾ ਬਹੁਤ ਸੈਂਸਟਿਵ ਆ। ਇਹ ਗਊ ਮਾਸ ਦੀ ਤਸਕਰੀ ਕਰਨ ਨਹੀਂ ਦਿੱਤੀ ਜਾਂਦੀ ਤੇ ਇਹ ਮਸਲਾ ਇੰਨਾ ਜ਼ਿਆਦਾ ਭਖੂਗਾ ਕਿ ਇਹ ਫਿਰ ਕਦੇ ਵੀ ਬਾਹਰ ਨਹੀਂ ਆ ਸਕੂਗਾ, ਮੇਰੇ ਘਰ ਵਾਲਾ ਫਿਰ ਪੱਕੇ ਤੌਰ ਤੇ ਹੀ ਅੰਦਰ ਚਲਾ ਜਾਊਗਾ। ਤਾਂ ਜਦੋਂ ਹੁਣ ਅਮੀਨਾ ਦੇ ਘਰ ਵਾਲਾ ਨਹਾਉਣ ਵਾਸਤੇ ਚਲਾ ਜਾਂਦਾ, ਉਹਨੂੰ ਪਤਾ ਸੀ ਕਿ ਮੇਰੇ ਪਤੀ ਨੂੰ ਬਾਥਰੂਮ ਵਿੱਚ ਅੱਧਾ ਘੰਟਾ ਲੱਗ ਜਾਣਾ, ਤਾਂ ਉਹ ਉਹਦਾ ਮੋਬਾਈਲ ਚੁੱਕਦੀ ਆ ਤੇ ਮੋਬਾਈਲ ਚੁੱਕ ਕੇ ਇੱਕ ਕੈਬ ਬੁੱਕ ਕਰਦੀ ਆ, ਇੱਕ ਰਿਕਸ਼ਾ ਬੁੱਕ ਕਰਦੀ ਆ ਤੇ ਉਹਦੇ ਵਿੱਚ ਆਪਦੇ ਬੁਆਏਫਰੈਂਡ ਨੂੰ ਕਹਿ ਦਿੰਦੀ ਆ ਕਿ ਵੀ ਤੂੰ, ਮੈਂ ਐਡਰੈਸ ਫੈਕਟਰੀ ਦਾ ਸਾਡੀ ਦਾ ਪਾਇਆ, ਤੂੰ ਇਹਦੇ ਵਿੱਚ ਮਾਸ ਰੱਖ ਦੇ। ਕੈਬ ਬੁੱਕ ਕਰਵਾ ਕੇ ਮਾਸ ਦੇ ਟੁਕੜੇ ਉਹ ਮੁੰਡਾ ਰਾਹ ਵਿੱਚੋਂ ਰੱਖ ਦਿੰਦਾ ਹੈ ਡੱਬੇ ਦੇ ਵਿੱਚ ਪੈਕ ਕਰਕੇ। ਤੇ ਜਦੋਂ ਫੈਕਟਰੀ ਪਹੁੰਚਦੇ ਆ, ਫੈਕਟਰੀ ਪਹੁੰਚਣ ਤੋਂ ਪਹਿਲਾਂ ਹੀ ਉਹ ਖੁਦ ਹੀ ਰਾਹੁਲ ਫਿਰ ਬਜਰੰਗ ਦਲ ਦੇ ਬਾਕੀ ਮੈਂਬਰਾਂ ਨੂੰ, ਜਿਹੜਾ ਮੁੰਡਾ ਅਮਾਨ ਮਤਲਬ ਬਣਿਆ ਹੋਇਆ ਸੀ, ਰਾਹੁਲ ਬਣਿਆ ਹੋਇਆ ਸੀ, ਫਿਰ ਬਜਰੰਗ ਦਲ ਦੇ ਮੈਂਬਰਾਂ ਨੂੰ ਦੱਸਦਾ ਕਿ ਉਹ ਈ ਰਿਕਸ਼ੇ ਦੇ ਵਿੱਚ ਫਲਾਨੀ ਫੈਕਟਰੀ ਦੇ ਵਿੱਚ ਮਾਸ ਦੇ ਟੁਕੜੇ, ਗਊ ਮਾਸ ਦੇ ਟੁਕੜੇ ਜਾ ਰਹੇ ਆ। ਤਾਂ ਫਿਰ ਰੌਲਾ ਪੈ ਜਾਂਦਾ, ਪੁਲਿਸ ਪਹੁੰਚਦੀ ਆ। ਜਦੋਂ ਪੁਲਿਸ ਹੁਣ ਵਾਸਿਫ ਨੂੰ ਘਰ ਤੋਂ ਗ੍ਰਿਫਤਾਰ ਕਰਨ ਆਉਂਦੀ ਆ ਤਾਂ ਵਾਸਿਫ ਨੂੰ ਸ਼ੱਕ ਹੋ ਜਾਂਦਾ ਵੀ ਕੌਣ ਆ ਜਿਹੜਾ ਮੈਨੂੰ ਵਾਰ-ਵਾਰ ਫਸਾ ਰਿਹਾ, ਬੁਖਲਾ ਗਿਆ ਉਹ। ਉਹ ਜਦੋਂ ਹੁਣ ਜ਼ਮਾਨਤ ਤੇ ਬਾਹਰ ਆਇਆ ਸੀ ਤਾਂ ਉਹਨੇ ਆਪਣੇ ਘਰ ਵਿੱਚ ਸਾਰੇ CCTV ਕੈਮਰੇ ਲਗਵਾ ਤੇ ਸੀ। ਤਾਂ ਉਹ ਪੁਲਿਸ ਨੂੰ ਰਿਕੁਐਸਟ ਕਰਦਾ ਕਿ ਮੈਨੂੰ ਫਸਾਇਆ ਜਾ ਰਿਹਾ, ਮੈਂ ਪਹਿਲਾਂ ਵੀ ਇਹ ਗੱਲ ਕਹੀ ਆ, ਮੈਂ ਇਹ ਮਾਸ ਦੇ ਜਿਹੜੇ ਗਊ ਮਾਸ ਦੇ ਟੁਕੜੇ ਆ ਆਪਦੀ ਗੱਡੀ ਦੇ ਵਿੱਚ ਨਹੀਂ ਰੱਖੇ, ਕੋਈ ਮੈਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਉਹ ਕਹਿੰਦਾ ਇੱਕ ਮਿੰਟ ਰੁਕੋ, ਜਿਹੜਾ ਮੇਰਾ ਮੋਬਾਈਲ, ਉਹ ਪੁਲਿਸ ਕਹਿੰਦੀ ਆ ਦੇਖ ਤੇਰੇ ਮੋਬਾਈਲ ਤੋਂ ਇਹ ਜਿਹੜੇ ਮਾਸ ਆ, ਜਿਹੜੀ ਬੁਕਿੰਗ ਹੋਈ ਹੈ ਇਹਦੀ। ਵਾਸਿਫ ਨੂੰ ਫਿਰ ਇੱਕ ਸ਼ੱਕ ਹੁੰਦਾ ਕਿ ਮੇਰੇ ਮੋਬਾਈਲ ਦਾ ਪਾਸਵਰਡ ਤਾਂ ਸਿਰਫ ਮੇਰੀ ਘਰ ਵਾਲੀ ਨੂੰ ਪਤਾ, ਮੇਰੀ OTP ਸਾਰਾ ਕੁਛ ਉਸੇ ਕੋਲ ਹੀ ਆ, ਐਡਰੈਸ ਵੀ ਉਸੇ ਨੂੰ ਪਤਾ, ਫਿਰ ਇਹ ਕਿਉਂ ਉਹਨੇ ਨਾ ਕੀਤਾ ਹੋਵੇ। ਪੁਲਿਸ ਨੂੰ ਕਹਿੰਦਾ ਕਿ CCTV footage check ਕਰੋ। CCTV ਜਦੋਂ ਫੁਟੇਜ ਚੈੱਕ ਕੀਤੀ ਜਾਂਦੀ ਆ ਤਾਂ ਪਤਾ ਲੱਗਦਾ ਕਿ ਵਾਸਿਫ ਦੇ ਘਰ ਵਾਲੀ ਨੇ ਹੀ ਉਸ ਸਮੇਂ ਫੋਨ ਇਸਤੇਮਾਲ ਕੀਤਾ ਸੀ। ਪਰ ਪੁਲਿਸ ਫਿਰ ਵੀ ਇਸ ਮਾਮਲੇ ਦੀ ਅੱਗੇ ਇਨਵੈਸਟੀਗੇਸ਼ਨ ਕਰਦੀ ਆ। ਜਿਹੜਾ ਉਹ ਰਿਕਸ਼ੇ ਵਾਲਾ ਹੁੰਦਾ ਉਹਨੂੰ ਫੜਿਆ ਜਾਂਦਾ ਤਾਂ ਉਹ ਕਹਿੰਦਾ ਵੀ ਪੁਲਿਸ ਨੂੰ ਕਹਿੰਦਾ ਵੀ ਮੈਂ ਤਾਂ ਇਹ ਲੈ ਕੇ ਆਇਆ, ਮੈਨੂੰ ਤਾਂ ਕਿਸੇ ਨੇ ਆਰਡਰ ਭੇਜਿਆ, ਜਿਹਨੇ ਇਹ ਆਰਡਰ ਬੁੱਕ ਕਰਵਾਇਆ, ਜਿਹਨੇ ਇਹ ਰੱਖਿਆ, ਉਹਨੂੰ ਗ੍ਰਿਫਤਾਰ ਕਰੋ। ਪੁਲਿਸ ਜਦੋਂ CCTV footage ਦੇਖਦੀ ਆ ਤਾਂ ਉਹ ਉਸ ਮੁੰਡੇ ਨੂੰ ਵੇਖਦੀ ਆ ਜਿਹੜਾ ਰਾਹੁਲ ਸੀ, ਅਮਾਨ ਸੀ, ਉਸ ਜਿਹੜੀ ਅਮੀਨਾ ਉਹਦਾ ਪ੍ਰੇਮੀ ਸੀ। ਤਾਂ ਪੁਲਿਸ ਉਸ ਮੁੰਡੇ ਤੱਕ ਪਹੁੰਚ ਕਰਦੀ ਆ, ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਦੋਂ ਮੁੰਡੇ ਨੂੰ ਤੇ ਅਮੀਨਾ ਉਸ ਟਾਈਮ ਆਪ ਫਰਾਰ ਹੋ ਜਾਂਦੀ ਆ। ਜਦੋਂ ਅਮਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਅਮਾਨ ਫਿਰ ਸਾਰੀ ਗੱਲ ਮੰਨ ਜਾਂਦਾ ਪੁਲਿਸ ਕੋਲ ਕਿ ਹਾਂ, ਮੈਂ ਤੇ ਅਮੀਨਾ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਅਸੀਂ ਇੰਸਟਾਗ੍ਰਾਮ 'ਤੇ ਮਿਲੇ ਸੀ, ਮੈਂ ਵੀ ਬੀਟੈਕ ਤੱਕ ਪੜ੍ਹਾਈ ਕੀਤੀ ਹੋਈ ਆ। ਤਾਂ ਕਹਿੰਦਾ ਵੀ ਅਸੀਂ ਇੱਕ ਦੂਜੇ ਨੂੰ ਪਾਉਣਾ ਚਾਹੁੰਦੇ ਸੀ, ਅਸੀਂ ਇੱਕ ਦੂਜੇ ਨਾਲ ਇਕੱਠੇ ਰਹਿਣਾ ਚਾਹੁੰਦੇ ਸੀ, ਪਰ ਅਮੀਨਾ ਕਹਿੰਦੀ ਸੀ ਕਿ ਮੇਰਾ ਪਤੀ ਰਸਤੇ ਦੀ ਰੁਕਾਵਟ ਆ, ਉਹਨੂੰ ਅਸੀਂ ਪਾਸੇ ਕਰਨ ਵਾਸਤੇ, ਉਹਨੂੰ ਇਸ ਰਸਤੇ ਦੀ ਰੁਕਾਵਟ ਨੂੰ ਦੂਰ ਕਰਨ ਵਾਸਤੇ ਅਸੀਂ ਇਹ ਸਾਰੀ ਪਲਾਨਿੰਗ ਕੀਤੀ ਸੀ। ਤਾਂ ਅਮੀਨਾ ਜਿਹੜੀ ਫਰਾਰ ਹੋਈ ਹੁੰਦੀ ਆ, ਉਹਨੂੰ ਪੁਲਿਸ ਗ੍ਰਿਫਤਾਰ ਕਰਨਾ ਚਾਹੁੰਦੀ ਆ, ਪਰ ਉਹ ਪੁਲਿਸ ਦੇ ਹੱਥ ਨਹੀਂ ਲੱਗਦੀ। ਪੁਲਿਸ ਨੂੰ ਉਦੋਂ ਖੁਲਾਸਾ ਹੁੰਦਾ ਕਿ ਦੋ ਵਾਰੀ ਵਾਸਿਫ ਜਿਹੜਾ ਨਜਾਇਜ਼ ਵਿਚਾਰੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹਦਾ ਕਸੂਰ ਹੀ ਕੋਈ ਨਹੀਂ ਸੀ। ਉਹ ਤਾਂ ਵਾਰ-ਵਾਰ ਕਹਿੰਦਾ ਰਿਹਾ ਕਿ ਮੈਨੂੰ ਇਸ ਪੂਰੇ ਘਟਨਾਕ੍ਰਮ ਬਾਰੇ ਪਤਾ ਹੀ ਨਹੀਂ, ਪਤਨੀ ਆਪਣੇ ਪਤੀ ਨੂੰ ਰਸਤੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਵਾਸਤੇ ਇਹ ਸਭ ਕਰ ਰਹੀ ਸੀ। ਉਹਨੇ ਇਹ ਵੀ ਨਹੀਂ ਸੋਚਿਆ ਕਿ ਜੇ ਵਿਚਾਰਾ ਉਹ ਬੰਦਾ, ਕਿਉਂਕਿ ਉਹਨੂੰ ਪਤਾ ਸੀ ਕੁੜੀ ਦਾ ਆਪਦੇ ਆਸ਼ਿਕ ਨੂੰ ਕਹਿਣਾ ਸੀ ਜਿਹੜਾ ਉਹਦਾ ਪ੍ਰੇਮੀ ਦੱਸਦਾ ਕਿ ਕਹਿੰਦੀ ਸੀ ਕਿ ਜੇ ਮੈਂ ਤਲਾਕ ਲੈਣ ਦੀ ਕੋਸ਼ਿਸ਼ ਕਰਾਂ ਵਾਸਿਫ ਤੋਂ ਤਾਂ ਮੇਰੇ ਪਰਿਵਾਰਕ ਮੈਂਬਰ ਕਹਿਣਗੇ ਕਿ ਉਹ ਇੰਨਾ ਚੰਗਾ ਮੁੰਡਾ, ਕਿਸੇ ਤਰ੍ਹਾਂ ਦਾ ਕੋਈ ਉਹ ਨਸ਼ਾ ਨਹੀਂ ਕਰਦਾ। ਇੱਥੋਂ ਤੱਕ ਵੀ ਦੱਸਿਆ ਜਾ ਰਿਹਾ ਕਿ ਭਾਵੇਂ ਉਹ ਮੁਸਲਿਮ ਲੜਕਾ ਸੀ ਪਰ ਫਿਰ ਵੀ ਉਹ ਮਾਸ ਵੀ ਨਹੀਂ ਖਾਂਦਾ ਸੀ ਤੇ ਉਹ ਬਹੁਤ ਚੰਗੇ ਸੁਭਾਅ ਦਾ ਲੜਕਾ। ਮੈਂ ਜੇਕਰ ਉਹਦੇ ਤੋਂ ਤਲਾਕ ਮੰਗੂੰਗੀ ਤਾਂ ਮੈਨੂੰ ਮੇਰੇ ਮਾਪਿਆਂ ਨੇ ਕਹਿਣਾ ਦੱਸ ਉਹਦੇ ਵਿੱਚ ਕਮੀ ਕੀ ਆ, ਇੰਨਾ ਕੰਮ ਧੰਦਾ ਕਰਦਾ ਉਹ ਮੁੰਡਾ, ਤੇ ਮੇਰੇ ਮਾਪਿਆਂ ਨੇ ਮੈਨੂੰ ਤਲਾਕ ਵੀ ਨਹੀਂ ਲੈਣ ਦੇਣਾ। ਇਸ ਕਰਕੇ ਫਿਰ ਉਹ ਕੋਈ ਹੋਰ ਇਹੀ ਰਾਹ ਅਪਣਾਉਂਦੀ ਆ ਵੀ ਇਵੇਂ ਮੇਰੇ ਪਤੀ ਨੂੰ ਰਸਤੇ 'ਚੋਂ ਪਾਸੇ ਕੀਤਾ ਜਾਵੇ। ਤਾਂ ਫਿਰ ਮੌਕੇ ਤੋਂ ਕੁੜੀ ਪ੍ਰੇਮੀ ਨੂੰ ਤਾਂ ਫਸਾ ਜਾਂਦੀ ਆ, ਉਹਨੂੰ ਤਾਂ ਪੁਲਿਸ ਗ੍ਰਿਫਤਾਰ ਕਰ, ਪਹਿਲਾਂ ਪਤੀ ਨੂੰ ਫਸਾਇਆ, ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਤੇ ਫਿਰ ਜਦੋਂ ਪਤੀ ਦੀ ਸੱਚਾਈ ਵਿਚਾਰੇ ਦੀ ਸਾਹਮਣੇ ਆਈ ਤਾਂ ਫਿਰ ਪ੍ਰੇਮੀ ਨੂੰ ਫਸਾ ਕੇ ਅਮੀਨਾ ਆਪ ਫਰਾਰ ਹੋ ਜਾਂਦੀ ਆ। ਤੇ ਹੁਣ ਪੁਲਿਸ ਉਹਨੂੰ ਲਗਾਤਾਰ ਲੱਭ ਰਹੀ ਆ। ਪੁਲਿਸ ਨੂੰ ਪਤਾ ਸੀ ਕਿ ਉਹ ਕੋਰਟ ਦੇ ਵਿੱਚ ਆਊਗੀ, ਤਾਂ ਜਦੋਂ ਅਮੀਨਾ ਪੇਸ਼ੀ ਵਾਸਤੇ ਕੋਰਟ ਦੇ ਵਿੱਚ ਆਪਦੇ ਵਕੀਲ ਦੇ ਨਾਲ ਵਕੀਲ ਦੇ ਚੈਂਬਰ ਦੇ ਵਿੱਚ ਆਉਂਦੀ ਹੈ ਗੱਲਬਾਤ ਕਰਨ ਵਾਸਤੇ, ਤਾਂ ਕੁਝ ਪੁਲਿਸ ਵਾਲੇ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉੱਥੇ ਕਿਸੇ ਨੂੰ ਕਾਨੂੰਨੀ ਤੌਰ 'ਤੇ ਕੋਰਟ ਦੇ ਅੰਦਰ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਹੁੰਦਾ। ਇਸ ਕਰਕੇ ਜਿਹੜੇ ਪੁਲਿਸ ਵਾਲੇ ਸੀ ਤਿੰਨ, ਇਸ ਮਾਮਲੇ ਵਿੱਚ ਸਸਪੈਂਡ ਹੋਏ। ਹੁਣ ਪੁਲਿਸ ਅਮੀਨਾ ਨੂੰ ਥਾਂ ਥਾਂ 'ਤੇ ਲੱਭ ਰਹੀ ਆ ਕਿ ਉਹਦੀ ਗ੍ਰਿਫਤਾਰੀ ਜਲਦੀ ਤੋਂ ਜਲਦੀ ਕੀਤੀ ਜਾਵੇ, ਕਿਉਂਕਿ ਉਹਨੇ ਆਪਦੇ ਪਤੀ ਨੂੰ ਜੋ ਬੇਕਸੂਰ ਆ, ਜਿਹਨੇ ਕੋਈ ਕਸੂਰ ਕੀਤਾ ਹੀ ਨਹੀਂ, ਜਿਹਨੇ ਕੋਈ ਕਾਂਡ ਕੀਤਾ ਹੀ ਨਹੀਂ, ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਉਹਨੂੰ ਥਾਂ ਥਾਂ ਤੇ ਪੁਲਿਸ ਛਾਪੇਮਾਰੀ ਕਰ ਰਹੀ ਆ, ਲੱਭ ਰਹੀ ਆ। ਹੁਣ ਅਮੀਨਾ ਕਦੋਂ ਤੱਕ ਗ੍ਰਿਫਤਾਰ ਹੁੰਦੀ ਹੈ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਇਸ ਮਾਮਲੇ ਦੇ ਵਿੱਚ FIR ਦਰਜ ਕਰਕੇ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਆ ਤੇ ਉਸ ਕੁੜੀ ਦਾ ਪ੍ਰੇਮੀ ਆ ਜਿਹੜਾ, ਉਹ ਪੁਲਿਸ ਕੋਲੇ ਫਸ ਚੁੱਕਾ, ਜਿਹੜਾ ਵਿਚਾਰਾ ਉਸ ਕੁੜੀ ਦੇ ਜਾਲ ਦੇ ਵਿੱਚ ਫਸਿਆ। ਹੈਰਾਨੀ ਹੁੰਦੀ ਆ ਕਿ ਇਸ ਪ੍ਰੇਮ ਪਿਆਰ ਨੂੰ ਜਾਂ ਕਹਿ ਲਓ ਇਹਨਾਂ ਰਿਸ਼ਤਿਆਂ ਨੂੰ ਪਾਉਣ ਖਾਤਰ ਲੋਕ ਕਿੱਥੋਂ ਤੱਕ ਚਲੇ ਜਾਂਦੇ ਆ, ਕਿ ਕਿਵੇਂ ਕਿਵੇਂ ਦਿਮਾਗ ਆਪਦੇ ਇਸਤੇਮਾਲ ਕਰਦੇ ਆ। ਇਹ ਵੀ ਨਹੀਂ ਸੋਚਦੇ ਕਿ ਜਿਹੜਾ ਵਿਚਾਰਾ ਜਿਹਨੂੰ ਕਿਸੇ ਗੱਲ ਦਾ ਪਤਾ ਵੀ ਨਹੀਂ, ਬੰਦੇ ਨੂੰ ਅਸੀਂ ਨਜਾਇਜ਼ ਫਸਾ ਰਹੇ ਹਾਂ, ਉਹਦਾ ਕੀ ਕਸੂਰ ਆ? ਮਾੜਾ ਮੋਟਾ ਤਾਂ ਸੋਚਣਾ ਚਾਹੀਦਾ। ਜਿੰਨਾ ਇਹ ਮਸਲਾ ਗਊ ਮਾਸ ਦਾ ਜਾਂ ਗਊ ਤਸਕਰੀ ਦਾ ਆਪਾਂ ਕਹਿ ਲਈਏ, ਜਿੰਨਾ ਇਹ ਸੈਂਸਟਿਵ ਇਸ਼ੂ ਆ, ਇਹਦੇ ਵਿੱਚ ਤਾਂ ਹੋ ਸਕਦਾ ਉਸ ਕੁੜੀ ਦੇ ਪਤੀ ਦੀ ਲੋਕ ਕੁੱਟ-ਕੁੱਟ ਕੇ ਹੀ ਹੱਤਿਆ ਕਰ ਦਿੰਦੇ। ਉਹਨੂੰ ਭੋਰਾ ਵੀ ਰਹਿਮ ਨਹੀਂ ਆਇਆ, ਉਹਨੂੰ ਭੋਰਾ ਵੀ ਤਰਸ ਨਹੀਂ ਆਇਆ, ਜਦੋਂ ਕਿ ਉਹ ਖੁਦ ਮੰਨਦੀ ਆ ਕਿ ਮੇਰਾ ਪਤੀ ਆ ਜਿਹੜਾ ਬਹੁਤ ਚੰਗੇ ਸੁਭਾਅ ਦਾ ਏ, ਕਿਉਂਕਿ ਉਹਨੇ ਆਪਦੇ ਆਸ਼ਿਕ ਨੂੰ ਕਿਹਾ ਕਿ ਮੇਰੇ ਮਾਪਿਆਂ ਨੇ ਮੰਨਣਾ ਹੀ ਨਹੀਂ, ਉਹ ਕਹਿਣਗੇ ਕਿ ਤੇਰੇ ਪਤੀ ਵਿੱਚ ਕੀ ਕਮੀ ਆ ਜਿਹੜਾ ਤੂੰ ਉਹਨੂੰ ਛੱਡਣਾ ਚਾਹੁੰਦੀ ਆ। ਫਿਰ ਵੀ ਉਹਨੇ ਆਪਦੇ ਪਤੀ ਨੂੰ ਫਸਾਉਣ ਵਾਸਤੇ ਕਿਹੋ ਜਿਹੀ ਕੋਝੀ ਚਾਲ ਚੱਲੀ, ਕਿਹੋ ਜਿਹੀ ਕੋਝੀ ਸਾਜ਼ਿਸ਼ ਕੀਤੀ।